ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਕੇ ਪਿਆਰਿਓ, ਆਪਾਂ ਇਤਿਹਾਸ ਸੁਣਦੇ ਹਾਂ ਨਾ ਸਿੰਘਾਂ ਦਾ। ਦਸਮ ਪਾਤਸ਼ਾਹ ਮਹਾਰਾਜ ਜੀ ਤੋਂ ਬਾਅਦ ਜੋ ਇਤਿਹਾਸ ਹੈ, ਬੜਾ ਹੀ ਦਰਦਮਈ, ਬੜਾ ਦਰਦਨਾਕ, ਬੜਾ ਸਰਕਾਰਾਂ ਨੇ ਜ਼ੁਲਮ ਕੀਤਾ। ਅੱਸੀ ਅੱਸੀ ਰੁਪਏ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ। ਬਹੁਤ ਹੀ ਖੌਫਨਾਕ ਸੀ ਉਹ। ਤੁਸੀਂ ਇਤਿਹਾਸ ਸੁਣਦੇ ਰਹਿੰਦੇ ਹੋ। ਮੱਸੇ ਰੰਗਣ ਵਰਗਿਆਂ ਨੇ ਗੁਰੂ ਦੇ ਸਰੋਵਰ ਦੀ ਬੇਅਦਬੀ ਕੀਤੀ, ਉੱਥੇ ਹੁੱਕੇ ਵੀ ਪੀਤੇ ਗਏ। ਕੀ ਕੁਛ ਨਹੀਂ ਹੋਇਆ, ਆਪ ਨੂੰ ਪਤਾ ਹੀ ਹੈ। ਜ਼ਕਰੀਆ ਖਾਨ ਵਰਗਿਆਂ ਨੇ, ਬਹੁਤ ਸਰਕਾਰਾਂ ਨੇ ਜ਼ੁਲਮ ਕੀਤਾ ਤੇ ਭਾਈ ਤਾਰੂ ਸਿੰਘ ਵਰਗਿਆਂ ਦੇ ਖੋਪੜ ਉਤਾਰੇ ਗਏ। ਪਰ ਉਹਦੇ ਵਿੱਚ ਗੱਲ ਇੱਕ ਹੈ ਵੀ ਕਿਹਾ ਜਾਂਦਾ ਨਾ ਵੀ ਕਿ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ ਸੀ ਉਦੋਂ। ਆਪਾਂ ਆਖੀ ਤਾਂ ਸਾਰੇ ਜਾਂਦੇ ਆ ਵੀ ਪੱਤਾ ਪੱਤਾ ਸਿੰਘਾਂ ਦਾ ਵੈਰੀ। ਕਿਸੇ ਨੂੰ ਪਤਾ ਪੱਤਾ ਪੱਤਾ ਸਿੰਘਾਂ ਦਾ ਵੈਰੀ ਕਿਉਂ? ਇਹਦੇ ਵਿੱਚ ਬਹੁਤ ਵੱਡੀ ਗੱਲ ਹੈ। ਜਦੋਂ ਸਿੰਘ ਨਾ ਹਮਲਾ ਕਰਕੇ ਜੰਗਲਾਂ 'ਚ ਰਹਿੰਦੇ, ਕਿਉਂ ਘਰ-ਬਾਰ ਤਾਂ ਉੱਜੜ ਗਏ ਸੀਗੇ। ਛੋਟੇ ਛੋਟੇ ਬੱਚੇ, ਛੇ ਮਹੀਨਿਆਂ ਦੇ, ਸਾਲ ਦੇ, ਬੀਬੀਆਂ, ਹੋਰ ਸਿੰਘ ਜੰਗਲਾਂ 'ਚ ਹੀ ਜ਼ਿਆਦਾ ਰਹਿੰਦੇ ਸੀ। ਤੇ ਉਹ ਜੰਗਲਾਂ 'ਚ ਜਦੋਂ ਰਹਿੰਦੇ, ਜੰਗਲਾਂ 'ਚ ਕੀ ਹੁੰਦਾ? ਰੁੱਖ, ਦਰਖਤ, ਪੇੜ ਪੌਦੇ, ਕੰਡੇ, ਤੇ ਫਿਰ ਰੁੱਖਾਂ ਨੂੰ ਪੱਤੇ ਹੁੰਦੇ ਨੇ, ਬੇਲਾਂ ਨੂੰ ਪੱਤੇ ਹੁੰਦੇ ਨੇ। ਜਦੋਂ ਛੁਪ ਕੇ ਰਹਿੰਦੇ ਨਾ, ਮਗਰ ਸੂਹੀਏ ਲਾਏ ਹੋਏ ਸੀ ਸਰਕਾਰ ਨੇ ਵੀ ਜਿੱਥੇ ਵੀ ਸਿੰਘ ਹੈਗੇ ਨੇ ਸਾਨੂੰ ਪਤਾ ਕਰੋ ਕਿਹੜੇ ਜੰਗਲ ਵਿੱਚ ਨੇ। ਤਾਂ ਜਦੋਂ ਤੁਰਦੇ ਫਿਰਦੇ ਸਿੰਘ ਹਿੱਲ ਜੁੱਲ ਕਰਦੇ, ਮਾੜਾ ਮੋਟਾ ਪੱਤੇ ਖੜਕਦੇ, ਫਿਰ ਉੱਥੇ ਜਦੋਂ ਪੱਤਿਆਂ ਦਾ ਖੜਾਕ ਹੁੰਦਾ, ਸੂਹੀਏ ਸੀ, ਲੋਕ ਸੀ ਜਿਹੜੇ ਸਰਕਾਰਾਂ ਦੇ ਨਾਲ, ਸਰਕਾਰਾਂ ਦੇ ਪਿੱਠੂ, ਉਹ ਅੰਦਾਜ਼ਾ ਲਾ ਲੈਂਦੇ ਵੀ ਇੱਥੇ ਜਿਹੜਾ ਖੜਕਾ ਹੁੰਦਾ, ਖੜਾਕ ਹੁੰਦਾ ਪੱਤਿਆਂ ਦਾ, ਦਰਖਤਾਂ ਦਾ। ਤੇ ਸੁੱਕੇ ਪੱਤਿਆਂ ਦਾ ਪੈਰਾਂ ਥੱਲੇ ਵੀ ਆਉਂਦਾ ਤੇ ਹਿੱਲ ਜੁਲ ਦੇ ਨਾਲ ਪੱਤੇ ਵੀ ਹੱਲਦੇ ਰੁੱਖਾਂ ਦੇ, ਬੇਲਾਂ ਦੇ। ਉਹ ਪੱਤੇ ਵੀ ਫਿਰ ਇੱਕ ਨਾ ਖਬਰ ਦਿੰਦੇ ਕਿ ਵੀ ਸਾਡੇ ਸਿੰਘ ਵੀ ਇੱਥੇ ਸਿੰਘ ਛੁਪੇ ਹੋਏ ਨੇ। ਪੱਤਿਆਂ ਹਿੱਲਦਿਆਂ ਤੋਂ ਲੈ ਕੇ ਅੰਦਾਜ਼ਾ ਲਾਇਆ ਜਾਂਦਾ ਤੇ ਫਿਰ ਉਹ ਪੱਤਿਆਂ ਦੇ ਹਿਸਾਬ ਨਾਲ, ਹਿੱਲਦੇ ਜੁਲਦਿਆਂ ਨਾਲ, ਖੜਕੇ ਦੇ ਹਿਸਾਬ ਨਾਲ ਸੂਹੀਆਂ ਉੱਥੇ ਭੇਤ ਲੈ ਕੇ ਚਲਿਆ ਜਾਂਦਾ ਜੰਗਲ ਦੀ ਜਿਹੜੀ ਸੂਹ ਦਿੰਦਾ। ਉੱਥੋਂ ਆ ਕੇ ਸਿੰਘਾਂ ਉੱਤੇ ਫੇਰ ਜਾਣੀ ਕਿ ਹਮਲਾ ਵੀ ਕੀਤਾ ਜਾਂਦਾ, ਫੜੇ ਵੀ ਜਾਂਦੇ ਵਿਚਾਰੇ। ਉੱਥੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋਇਆ, ਕਿਉਂਕਿ ਪੱਤਿਆਂ ਦੇ ਹਿਸਾਬ ਨਾਲ, ਖੜਕੇ ਹਿਸਾਬ ਨਾਲ ਪਤਾ ਲੱਗ ਜਾਂਦਾ ਸੀ। ਉੱਥੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ ਸੀ, ਪੱਤੇ ਵੀ ਦੁਸ਼ਮਣ ਬਣ ਗਏ ਸੀ ਆਵਾਜ਼ ਦੇ ਕੇ।